ਇਸ ਸਮੇਂ ਅਸੀਂ ਤਖਤ ਸਾਹਿਬ ਦੇ ਨਾਲ ਬਿਲਕੁਲ ਮਾਈ ਭਾਗੋ ਦੇ ਜਿਹੜਾ Gurdwara ਬਣਿਆ ਹੋਇਆ ਉਸ ਦੇ ਅੰਦਰ ਆ, ਜਿੱਥੇ ਕਿ ਹੱਥ ਲਿਖਤ ਜਿਹੜਾ ਗ੍ਰੰਥ ਪਏ ਨੇ। ਕਹਿੰਦੇ ਨੇ ਕਿ ਪੰਜ ਪਿਆਰਿਆਂ ਚੋਂ ਦੋ ਪਿਆਰੇ ਭਾਈ ਧਰਮ ਸਿੰਘ, Bhai Daya Singh ਹੋਣਾ ਵੱਲੋਂ ਆਪਣੇ ਹੱਥ ਨਾਲ ਜਿਹੜਾ ਉਸ ਨੂੰ ਲਿਖਿਆ ਗਿਆ ਸੀ। ਆਓ ਦਰਸ਼ਨ ਕਰਦੇ ਹਾਂ, ਦੇਖਦੇ ਹਾਂ ਉਸ ਗ੍ਰੰਥ ਸਾਹਿਬ ਦੇ ਵੀ ਕਿ ਅੰਦਰ ਜਿਹੜੇ ਰੱਖੇ ਗਏ ਨੇ, ਸੰਗਤਾਂ ਖੜੀਆਂ ਨੇ ਤੇ ਹੁਣੇ ਉਹਦਾ ਜਿਹੜਾ ਪ੍ਰਕਾਸ਼ ਕੀਤਾ ਜਾਵੇਗਾ। ਇੱਕ ਦੁਰਲਭ ਤਸਵੀਰ ਜਿਹੜੀ ਆ ਤੁਹਾਡੇ ਨਾਲ ਉਹ ਸਾਂਝੀ ਕਰਾਂਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਵੱਡੀਆਂ ਭਾਗਾਂ ਵਾਲੇ ਜੇ ਹੁਣ ਆਪ ਜੀ ਤਖਤ ਸ੍ਰੀ Hazur Sahib ਜੀ ਦੇ ਦਰਸ਼ਨ ਦੀਦਾਰੇ ਕੀਤੇ ਹਾਂ। ਹੁਣ ਆਪ ਜੀ ਪਹੁੰਚੇ ਹੋ ਪੰਜ ਪਿਆਰਿਆਂ ਜੀ ਦੇ ਸਥਾਨ ਤੇ, ਜਿਹੜੇ ਗੁਰੂ ਪਾਤਸ਼ਾਹ ਜੀ ਦੇ ਨਾਲ ਆਏ। ਪੰਜ ਪਿਆਰੋਂ ਚੋਂ ਪਹਿਲੇ ਦੋ ਪਿਆਰੇ, ਪਿਆਰੇ ਦਇਆ ਸਿੰਘ ਜੀ, ਪਿਆਰੇ ਧਰਮ ਸਿੰਘ ਜੀ ਦੇ ਸਾਹਮਣੇ ਅੰਗੀਠੇ ਸਾਹਿਬ ਬਣੇ ਹਾਂ। ਤਿੰਨ ਪਿਆਰੇ ਚਮਕੌਰ ਦੀ ਗੜੀ ਵਿਖੇ ਸ਼ਹੀਦ ਹੋਏ। ਪਿਆਰੇ ਦਇਆ ਸਿੰਘ ਜੀ ਦਾ ਜਨਮ ਸਥਾਨ ਲਾਹੌਰ ਪਾਕਿਸਤਾਨ ਵਿਖੇ ਹੋਇਆ। ਪਿਆਰੇ ਧਰਮ ਸਿੰਘ ਜੀ ਦਾ ਜਨਮ ਸਥਾਨ ਹਸਤਨਾਪੁਰ ਸਾਹਿਬਪੁਰ ਮੇਰਠ ਲਾਗੇ ਹੋਇਆ, ਦਿੱਲੀ ਲਾਗੇ। ਗੁਰੂ ਪਾਤਸ਼ਾਹ ਜੀ ਸੰਨ 1708 ਵਿੱਚ Hazur Sahib ਵਿਖੇ ਆਏ ਨੇ। ਤਖਤ ਸਾਹਿਬ ਤੇ ਕਲਗੀਧਰ ਪਾਤਸ਼ਾਹ ਜੀ ਨੇ ਆਪ ਬਹਿ ਕੇ 14 ਮਹੀਨੇ 14 ਦਿਨ 14 ਘੜੀਆਂ ਬਹਿ ਕੇ ਤਪ ਕੀਤੇ। ਮਹਾਰਾਜ ਜੀ Hazur Sahib ਦੀ ਧਰਤੀ ਤੇ ਆਉਣ ਤੋਂ ਪਹਿਲਾਂ ਪੰਜਾਬ ਦੀ ਧਰਤੀ ਤੇ ਮਹਾਰਾਜ ਜੀ ਨੇ 14 ਜੰਗ ਫਤਿਹ ਲਾਏ, ਫਿਰ Hazur Sahib ਵਿਖੇ ਆਏ। ਬਾਅਦ ਇੱਥੇ ਸੰਨ 1709 ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਲਿਖਵਾਏ। ਦੋਨਾਂ ਪਿਆਰਾ ਜੀ ਆਪ ਲਿਖਦੇ ਰਹੇ। ਜਪਜੀ ਸਾਹਿਬ ਤੋਂ ਲਾ ਕੇ ਰਾਗਮਾਲਾ ਤੱਕ ਸੰਪੂਰਨ ਬਾਣੀ 661 ਅੰਗ ਵਿੱਚ ਦਰਜ ਹਾਂ। ਦੋਵਾਂ ਸਫਿਆਂ ਦਾ ਇੱਕ ਨੰਬਰ ਆਂਦੇ, ਤਾਂ ਕਰਕੇ 661 ਵਿੱਚ ਸਾਰੀ Gurbani ਦਰਜ ਹਾਂ। ਇੱਥੇ ਦੋਨਾਂ ਪਿਆਰਾ ਜੀ ਨੇ ਮਹਾਰਾਜ ਟਾਈਮ ਚਿੱਤਰਕਾਰੀ, ਦੂਰੋਂ ਦਰਸ਼ਨ ਕਰ ਲਓ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਨਾਲ ਬਾਲਾਂ ਤੇ ਮਰਦਾਨਾ ਜੀ ਬੈਠੇ। ਮਹਾਰਾਜ ਪਹਿਲੇ ਰੇਸ਼ਮ ਦੀ ਦਸਤਾਰ ਸਜਾਉਂਦੇ ਉਸ ਸਮੇਂ ਦੇ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਨਾਲ Panj Pyare ਸਾਹਿਬਾਨ। ਤਖਤ ਸਾਹਿਬ ਵਿੱਚ ਮਹਾਰਾਜ ਜੀ ਵੱਡੇ ਸਰੂਪ ਲੈ ਕੇ ਆਏ। ਬਾਬਾ ਦੇਵ ਸਿੰਘ ਜੀ, ਬਾਬਾ ਮਨੀ ਸਿੰਘ ਜੀ ਦੇ ਹੱਥੋਂ ਲਿਖਾਏ, ਸਾਬੋ ਦੀ ਤਲਵੰਡੀ ਪੰਜਾਬ। ਇੱਥੇ ਉਹਨਾਂ ਨੂੰ ਤਿਲਕ ਲਾਇਆ Hazur Sahib. ਦੂਜਾ ਗੁਰੂ ਗ੍ਰੰਥ ਸਾਹਿਬ ਇੱਥੇ ਲਿਖਿਆ ਪਿਆਰੇ ਦਇਆ ਸਿੰਘ, ਪਿਆਰੇ ਧਰਮ ਸਿੰਘ ਜੀ ਨੇ। ਇਸ ਤੋਂ ਬਾਅਦ Hazur Sahib ਵਿੱਚ ਕੋਈ ਸਰੂਪ ਆਏ ਨਹੀਂ। ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਆਏ Hazur Sahib. ਇਹ ਦੋਵਾਂ ਪਿਆਰਿਆਂ ਜੀ ਦੇ ਨਾਮ ਤੇ ਇਹ ਸਥਾਨ ਪ੍ਰਸਿੱਧ ਹਾਂ। ਇਹਨਾਂ ਪਿਆਰਿਆਂ ਜੀ ਦੇ ਲੜੀਵਾਰ ਆਪਣੇ ਹੱਥੋਂ ਲਿਖੇ ਜੁਗੋ ਜੁਗ ਅਟਲ ਚੌਰ ਤਖਤ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਂ। ਛੇ ਗੁਰੂ ਅਤੇ 15 ਭਗਤਾਂ ਦੀ ਸਾਰੀ ਬਾਣੀ ਸੰਪੂਰਨ ਦਰਜ ਹਾਂ। ਸਾਰੀਆਂ ਸੰਗਤਾਂ ਪ੍ਰੇਮ ਭਾਵਨਾ ਸ਼ਰਧਾ ਪਿਆਰ ਨਾਲ ਦਰਸ਼ਨ ਦੀਦਾਰੇ ਕਰ ਲੋ। ਪਾਵਨ ਸਥਾਨਾਂ ਦੀ ਆਪ ਸਾਰੇ ਖੁਸ਼ੀਆਂ ਪ੍ਰਾਪਤ ਕਰੋ। ਬੋਲੇ ਸੋ ਨਿਹਾਲ।
ਇਹ ਇੱਕ ਪਵਿੱਤਰ ਗ੍ਰੰਥ ਹੈ ਜਿਹੜਾ ਹੱਥ ਲਿਖਤ ਹੈਗਾ, ਜਿਹਦੇ ਵਿੱਚ ਤਸਵੀਰਾਂ ਵੀ ਜਿਹੜੀਆਂ ਬੜੀਆਂ ਨਜ਼ਰ ਆਉਂਦੀਆਂ ਨੇ। ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਤਸਵੀਰ ਹੈਗੀ ਆ, ਉਹ ਸਾਹਮਣੇ ਨਜ਼ਰ ਆ ਰਹੀ ਆ। ਪੁਰਾਤਨ ਸਮੇਂ ਦੀ ਜਿਹੜੀ ਹੈ ਇਹ ਤਸਵੀਰ ਜਿਹੜੀ ਦਰਸਾਈ ਜਾਂਦੀ ਹੈ ਤੇ ਅੱਗੇ ਗੁਰੂ ਸਾਹਿਬ ਦੀ ਜਿਹੜੀ ਤਸਵੀਰ ਹੈ ਉਹ ਵੀ ਆ। ਪਰ ਅੱਜ ਬੇਸ਼ੱਕ ਇਹ ਗ੍ਰੰਥ ਜਿਹੜਾ ਬਿਰਧ ਹੋ ਚੁੱਕਿਆ, ਪਰ ਅੱਜ ਵੀ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨ ਕਰਦੀਆਂ, ਦਰਸ਼ਨ ਦਿਦਾਰੇ ਕਰਦੀਆਂ, ਇੱਥੇ ਜਿਹੜੀਆਂ ਦੇਖਦੀਆਂ। ਬਿਲਕੁਲ ਹੱਥ ਲਿਖਤ ਜਿਹੜੀ ਆ ਉਹ ਜਿਹੜੀ ਆ ਪੂਰੀ ਲਿਖਾਈ ਹੈ ਇੱਥੇ। ਇਸ ਦੇ ਵਿੱਚ ਤੁਸੀਂ ਜੇ ਦੇਖੋ ਤਾਂ ਇੱਕ ਇੱਕ ਜਿਹੜਾ ਇਹਦਾ ਅੱਖਰ ਆਪ ਕਲਮ ਨਾਲ ਲਿਖਿਆ ਹੋਇਆ ਨਜ਼ਰ ਆਉਂਦਾ ਆ। ਤੇ ਇਹ ਆਮ ਕਰਕੇ ਅੱਜ ਕੱਲ੍ਹ ਜਿਹੜੀ ਪ੍ਰਿੰਟਿੰਗ ਹੁੰਦੀ ਆ, ਪਰ ਇਹ ਪ੍ਰਿੰਟਿੰਗ ਨਹੀਂ, ਇਹ ਹੱਥ ਲਿਖਤ ਪੂਰਾ ਗ੍ਰੰਥ ਹੈਗਾ ਜਿਹੜਾ ਪੰਨੇ ਵੀ ਜਿਹੜੇ ਸੁਨਹਿਰੀ ਨਜ਼ਰ ਆਉਂਦੇ ਨੇ। ਇਹ ਦੁਰਲੱਭ ਤਸਵੀਰ ਹੈ ਜਿਹੜੀ ਕਿ ਅੱਜ ਇੱਥੇ ਸਾਨੂੰ ਦੇਖਣ ਨੂੰ ਮਿਲ ਰਹੀ ਆ। ਇੱਥੇ ਸੇਵਾ ਲੰਬੇ ਸਮੇਂ ਤੋਂ ਚੱਲ ਰਹੀ ਆ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਦੇ ਸਥਾਨ ਦੇ ਉੱਤੇ ਇਹ ਗ੍ਰੰਥ ਜਿਹੜਾ ਨਾਲ ਸੁਸ਼ੋਭਿਤ ਹੈਗਾ ਹੈ, ਜਿੱਥੇ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇ, ਦਰਸ਼ਨ ਦੀਦਾਰੇ ਕਰਦੇ। ਤੇ ਇੱਕ ਪਰਿਵਾਰ ਹੈ ਜਿਹੜਾ ਸ਼ੁਰੂ ਤੋਂ ਜਿਹੜਾ ਸੇਵਾ, ਬਈ ਕਿੰਨਾ ਟਾਈਮ ਹੋ ਗਿਆ ਸੇਵਾ?
ਇਹ ਸਾਡੇ ਸੁਖਈ ਪਰਿਵਾਰ ਵੱਲੋਂ ਇਹ ਸਥਾਨ ਦੀ ਪੀੜ੍ਹੀ ਦਰ ਪੀੜ੍ਹੀ ਸੇਵਾ ਚੱਲੀ ਆ ਰਹੀ ਹੈ। ਮਹਾਰਾਜ ਦੀ ਕਿਰਪਾ ਨਾਲ ਇਹ ਸਾਡੇ ਹੁਣ ਚੌਥੀ ਪੀੜ੍ਹੀ ਸੇਵਾ ਕਰ ਰਹੀ ਹੈ।
ਸੋ ਬਿਲਕੁਲ ਇਹ ਗ੍ਰੰਥ ਸਾਹਿਬ ਹੈਗੇ ਨੇ, ਸੰਗਤਾਂ ਦਰਸ਼ਨ ਕਰਨ ਲਈ ਇੱਥੇ ਆਉਂਦੀਆਂ ਨੇ, ਦਰਸ਼ਨ ਦੀਦਾਰੇ ਕੀਤੇ ਜਾਂਦੇ ਨੇ। ਤੇ ਇਹ ਗ੍ਰੰਥ ਸਾਹਿਬ ਜਿਹੜੇ ਨੇ ਪੁਰਾਤਨ ਨੇ, ਪੁਰਾਤਨ ਹੋਣ ਕਰਕੇ ਅੱਜ ਸੰਗਤਾਂ ਇੱਥੇ ਪਹੁੰਚਦੀਆਂ ਨੇ, ਇਸ ਸਥਾਨ ਤੇ ਦਰਸ਼ਨ ਕਰਦੀਆਂ ਤੇ ਉਹ ਗ੍ਰੰਥ ਸਾਹਿਬ ਜਿਹੜੇ ਅੱਜ ਤੁਹਾਨੂੰ ਅਸੀਂ ਇਹ ਦੁਰਲੱਭ ਤਸਵੀਰ ਦਿਖਾਈ ਹੈ, ਸ਼ਾਇਦ ਇਹ ਕਿਤੇ ਦੇਖਣ ਨੂੰ ਮਿਲੇ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Nanded Sahib.